ਅੱਜ ਮੈਨੂੰ ਕੀ ਨਾਮ ਤੁਹਾਡਾ ਕੀ ਹੋਇਆ ਜੀ ਮੇਰਾ ਨਾਮ ਸੁਮਨ ਹੈ ਹਰਜੀਤ ਸਿੰਘ ਰਾਜਾ ਸੀ ਠੀਕ ਹੈ ਸਾਨੂੰ ਕਹਿੰਦੇ ਮੈਂ ਜੀ ਓਜਲੇ ਦਾ ਮੈਂ ਓਜਲੇ ਦਾ ਮੈਂ ਓਜਲੇ ਦਾ ਪੀਏ ਆ ਠੀਕ ਹੈ ਕਹਿੰਦਾ ਜੀ ਮੈਂ ਸਰਕਾਰੀ ਨੌਕਰੀਆਂ ਲਵਾਉਣਾ ਸਾਡੇ ਕੋਲ 2 ਲੱਖ 2 ਚੈੱਕ ਲੈ ਗਏ ਇੱਕ ਚੈੱਕ ਕੈਂਸਲ ਸੀ ਠੀਕ ਹੈ ਜੀ ਤੇ ਇੱਕ ਔਰ ਤੇ ਕਹਿੰਦਾ ਨਹੀਂ ਨਹੀਂ ਤੁਸੀਂ ਪੈਸੇ ਦੇਣ ਤੋਂ ਕਹਿੰਦਾ ਮੁਕਰ ਜਾਓਗੇ ਕਹਿੰਦਾ ਮੈਂ ਔਜਲੇ ਦਾ ਪੀ ਐ ਮੌਜਲੇ ਕੋ ਵੀ ਪੇਸ਼ ਹੋਈਆਂ ਜੀ ਪਰ ਔਜਲੇ ਨੇ ਵੀ ਮੇਰੀ ਕੋਈ ਗੱਲ ਨਹੀਂ ਸੁਣੀ ਠੀਕ ਹੈ ਮੈਂ ਕੋਰਟ ਚ ਜਾਂਦੀ ਰਹੀ ਹਾਂ ਕੋਰਟ ਚ ਨਹੀਂ ਆਂਦਾ ਸੀ ਜੀ ਕਹਿੰਦਾ ਜਿੱਥੇ ਮਰਜੀ ਜ਼ੋਰ ਲਾ ਲਓ ਮੇਰੇ ਬਹੁਤ ਲਿੰਕ ਨੇ ਕਹਿੰਦਾ ਤੁਸੀਂ ਕੁਝ ਨਹੀਂ ਕਰ ਸਕਦੇ ਮੈਂ ਬਹੁਤ ਦਰਖਾਸਤਾਂ ਪਾਈਆਂ ਕਿ ਪੁਲਸਲੇ ਨੇ ਕੋਈ ਗੱਲ ਨਹੀਂ ਸੁਣੀ ਜੀ ਮੇਰੀ ਠੀਕ ਹੈ ਉਹ ਕੋਤੇ ਕੋਰਟ ਪੁਲਸਲੇ ਕੋ ਜਾ ਕੇ ਕਹਿੰਦਾ ਹੀ ਮੇਰਾ ਕੋਰਟ ਚ ਕੇਸ ਲੱਗਾ ਮੈਂ ਡੀ ਐਸ ਪੀ ਤੇ ਵੀ ਪੇਸ਼ ਹੋਈ ਦੋ ਵਾਰੀ ਐ ਮੇਰੀ ਕਿਸੇ ਨੇ ਕੋਈ ਸੁਣੀ ਨਹੀਂ ਜੀ ਉਸ ਟਾਈਮ ਤੇ ਸਿੱਧੀ ਜੀ ਗੱਲ ਕਹਾਂ ਐ ਅੱਜ ਭਾਵੇਂ ਸਾਰੇ ਇੱਥੇ ਕਹੀ ਜਾਂਦੇ ਵੀ ਇਦਾਂ ਉਹਦਾ ਪਰ ਉਸ ਟਾਈਮ ਤੇ ਕਹਿੰਨੇ ਨਹੀਂ ਸੁਣੀ ਮੈਨੂੰ ਲਵਾੜਿਆ ਸੀ ਨੌਕਰੀ ਤੇ 2 ਲੱਖ ਰੁਪਇਆ ਲਿਆ ਦੋ ਚੈੱਕ ਇੱਕ ਕੈਂਸਲ ਇੱਕ ਬਲੈਂਕ ਕਹਿੰਦੇ ਕੱਲ ਨੂੰ ਤੁਸੀਂ ਮੁੱਕਰ ਜੋ ਮੈਂ ਕਿਧਰ ਕੋ ਪੈਸੇ ਲੈਣੇ ਆ ਅੱਜ ਆਈ ਸੀ ਪੈਸੇ ਲੈ ਆ। ਇਹ ਸਰ ਇਹ ਨਹੀਂ ਲੈ ਜੀ ਲੋ 2018 ਦੀ ਗੱਲ ਜੀ ਅੱਜ ਕੀ ਹੋਇਆ ਅੱਜ ਕੀ ਹੋਇਆ ਅੱਜ ਸਰ ਇਹ ਪਾਪਾ ਜੀ ਦੁਕਾਨ ਤੋਂ ਕਿੰਨੀ ਵਾਰ ਨੰਗੇ ਆ ਪਾਪਾ ਕਹਿੰਦੇ ਸੁਮਨ ਪੂਰ ਕੇ ਨੰਗਦਾ ਮੈਂ ਕਿਹਾ ਪਾਪਾ ਕੋਈ ਨਾ ਪਕੌੜ ਚ ਗੱਲ ਚੱਲਦੀ ਓਥੇ ਕਰਾਂਗੇ ਪਰ ਸਰ ਇਹ ਆਜੇ ਬੰਦਾ ਹੈ ਪਤਾ ਨਹੀਂ ਸੀ ਇਹ ਹਰਕਤ ਕਰੂਗਾ ਅਹਿਮਦ ਪਿਛੇ 30 ਤਰੀਕ ਨੂੰ ਕੋਰਟ ਜਾ ਕੇ ਆਈਆਂ ਇਹ ਬੰਦਾ ਉਦੋਂ ਵੀ ਨਹੀਂ ਕੋਰਟ ਆਇਆ ਸਰ ਅੱਜ ਨੇ ਮੇਰੇ ਪਾਪਾ ਦੇ ਗੋਲੀਆਂ ਚਲਾ ਕੇ ਸ਼ਰੇਆਮ ਸਰ ਕਿਤੇ ਗਈ ਬਿਲਕੁਲ ਸੇ ਕੀ ਲੱਗਦਾ ਪੁਲਿਸ ਦੀ ਸਾਰੀ ਨਿਲਾਕੀ ਹੈ ਜੀ ਅੱਜ ਤੁਹਾਡੇ ਪਾਪਾ ਸਰ ਮੈਂ ਪੁਲਸ ਨੇ ਨੀਂਤ ਦਰਖਾਸਤ ਪਾਤੀ ਹੈ ਪੁਲਸ ਨੇ ਬਸ ਖਾ ਕੇ ਵਿਲੀ ਹੋ ਗਈ ਕਿ ਇਹਨੇ ਨਹੀਂ ਬਾਹ ਫੜੀ ਅੱਜ ਪੁਲਸ ਨੇ ਕਾਰਵਾਈ ਕੀਤੀ ਇਹਨੇ ਮੇਰੀ ਬਾਹ ਨਹੀਂ ਫੜੀ ਉਸ ਟਾਈਮ ਤੇ ਅੱਜ ਪੁਲਸ ਨੇ ਕਾਰਵਾਈ ਕੀਤੀ ਅੱਜ ਅੱਜ ਤੇ ਪੁਲਸ ਨੇ ਕਰਨੀ ਹੈ ਜੀ ਅੱਜ ਕੀਤੀ ਹੈ ਅੱਜ ਸਾਨੂੰ ਮੇਰੇ ਨਾਲ ਉਹਦੇ ਘਰ ਗਏ ਆ ਹਰਜੀਤ ਸਿੰਘ ਰਾਜਾ ਕਹਿੰਦਾ ਮੈਂ ਉਜਲੇ ਦਾ ਪੀਆ ਹੈ ਕਹਿੰਦੇ ਮੈਂ ਉਜਲੇ ਦਾ ਪੀਆ ਹਾਂ ਜਾ ਉਜਲੇ ਕੋ ਪੀ ਸਰੇ ਕੁਛ ਨਹੀਂ ਪਤਾ ਮੈਨੂੰ ਕੁਛ ਨਹੀਂ ਪਤਾ ਮੈਸ਼ ਰਾਜ ਕਿਤੋਂ ਦਾ ਨਾ ਵਾਲੇ ਹੋ ਅੰਦਰੋਂ ਕਿਹੜਾ ਰਿਗਾ ਸਕੂਲ ਹੈ ਹਾਂਜੀ ਅੰਦਰੀ ਰਹੀ ਦਾ ਸਕੂਲ ਦੇ ਅੰਦਰ ਤੇ ਕਿਹੜੀ ਜਗ੍ਹਾ ਤੇ ਮਾਰਦਾਤ ਹੋਈ ਆ ਐਸੇ ਹੋਈ ਕਿ ਮਾਰੇ ਸਕੂਲ ਦੇ ਬਾਹਰ ਹੋਈ ਕਿ ਮਾਰੇ ਚੌਕ ਤੇ ਤੇ ਕਾਦੀ ਰੇੜੀ ਲਗਾੰਦਾ ਨੌਜਵਾਨ ਇਹ ਆਂਡੇ ਦੀ ਰੇੜੀ ਲਗਾੰਦਾ ਤਾਂ ਹੋਇਆ ਕੀ ਇਹਦੇ ਨਾਲ ਹੋਇਆ ਕੁਛ ਨਹੀਂ ਸ਼ਾਮੀ ਨੇ ਰੇੜੀ ਲਈ ਬੱਸ ਤੇ ਬਾਰੋਂ ਆਇਆ ਇਹ ਮੋਟਰਸਾਈਕਲ ਤੇ ਤਿੰਨ ਮੁੰਡੇ ਵਫਾਇਰਿੰਗ ਕੀਤੀ ਬਸ ਦੋ ਦਿਨ ਵਫਾਇਰਿੰਗ ਕੀਤੀ ਤੇ ਚੱਲ ਭੱਜ ਗਏ ਕਸ਼ਮੀਆ ਗੋਲੀਆਂ ਲੱਗੀਆਂ ਉਹਦੇ ਤਿੰਨ ਸੁਣਨ ਚ ਆਇਆ ਕਿ ਤੈਨੂੰ ਵਜਿਆ ਤਕੀਨਾ ਹੈ ਰਾਮ ਜਸਪਾਲ ਸਿੰਘ ਇਹ ਬਤਰਕਾਲੀ ਇਹ ਬੋਲਦੇ ਰਹਿਆਣ ਵਾਹ ਹਾਂਜੀ ਹਾਂਜੀ ਕਾਲ ਤੇ ਤਾਂ ਪਤਾ ਲੱਗਾ ਕੌਣ ਨੌਜਵਾਨ ਨੇ ਨਹੀਂ ਉਹਦਾ ਨਹੀਂ ਹਲੇ ਪਤਾ ਲੱਗਾ ਗੁਦਵਾਰੀ ਚੱਲਣ ਦੀ ਹੈ ਤਕੀ ਕੀ ਮੰਗਾ ਤੁਹਾਡੀ ਕਿਉਂ ਵੀ ਇਸ ਤਰ੍ਹਾਂ ਗੋਲੀਆਂ ਚਲਾ ਕੇ ਜਿਹੜੇ ਫਰਾਰ ਹੋ ਗਏ ਨੇ ਨਹੀਂ ਮੰਗਦੇ ਇਹੀ ਆ ਕਿ ਹੁਣ ਆਮ ਬੰਦਾ ਰੇੜੀ ਉਹਨੇ ਲਈ ਵਿਚਾਰੇ ਨੇ ਫਾਰਿੰਗ ਕਰਕੇ ਚਲ ਗਏ ਇਹੀ ਮੰਗ ਹੈ ਕਿ ਕਾਰਵਾਈ ਕੀਤੀ ਜਾਵੇ ਜਦ ਤੱਕ ਜਦ ਪੜਾਇਆ ਜਾਵੇ ਜਿੰਨੇ ਵੀ ਫਾਰਿੰਗ ਕੀਤੀ ਹੈ ਕਿਉਂ ਕੀਤੀ ਬੰਦਾ ਬੜ ਬਦਿਆ ਸੀ ਕਿ ਇਹਨਾਂ ਲਈ ਲੜਾਈ ਝਗੜਾ ਹੈਗਾ ਨਹੀਂ ਸੀ 35 ਸਾਲ ਹੋ ਗਏ ਰੇੜੀ ਲਾਂਦੇ ਨੋ ਸਟੇ ਸਕੂਲ ਦੇ ਬਾਹਰ ਅੱਜ ਤੱਕ ਇਹ ਹੋਇਆ ਨਹੀਂ ਫੈਮਲੀ ਵਿੱਚ ਕੌਣ ਕੌਣ ਆਉਂਦੇ ਨੇ ਇਹਨਾਂ ਦੀ ਫੈਮਲੀ 'ਚ ਦੋ ਬੇਟੀਆਂ ਨੇ ਇੱਕ ਬੇਟਾ ਨੇ ਉਹਨਾਂ ਨੂੰ ਪਤਾ ਲੱਗ ਗਿਆ ਹਾਂਜੀ ਹਾਂਜੀ ਉਹ ਗਏ ਹੁਣ ਸਿਵਰ ਹਸਪਤਾਲ ਗਏ ਨੇ ਵੇਖੋ ਉਹ ਲੈ ਉਥੇ ਰੇੜੀ ਲਾਉਂਦੇ ਸੀਗੇ ਯਸ਼ ਯਸ਼ ਹੋਣੀਗੇ 55 ਸਾਲੇ ਦੀ ਉਮਰ ਆ ਅੱਜ ਇਹਨਾਂ ਨੂੰ ਕੋਈ ਗੋਲੀਆਂ ਮਾਰ ਗਿਆ ਨੌ ਆਦਮੀ ਪਰ ਸਾਨੂੰ ਕੁਝ ਪਤਾ ਲੱਗ ਰਿਹਾ ਕੋਈ ਕਲਿਊ ਮਿਲ ਰਿਹਾ ਹੈ ਉਹਨਾਂ ਦੀ ਬੇਟੀ ਕੋਲੋਂ ਤੇ ਅਸੀਂ ਉਹਨਾਂ ਤੋਂ ਵੀ ਰਿਪੋਰਟ ਕਰ ਰਹੇ ਹਾਂ ਔਰ ਲੜਕੀ ਆਉਂਦੀ ਹੈ ਬਾਕੀ ਸਾਰਾ ਕੁਝ ਪਤਾ ਲੱਗਣ ਮੈਨੂੰ ਥਾਣਾ ਕਿੰਨੀਆਂ ਗੋਲੀਆਂ ਮੜਨ ਦੀ ਥਾਣਾ ਕਿੰਨੀਆਂ ਗੋਲੀਆਂ ਖੜ ਜਾ ਯਾਰ ਮੈਡਮ ਕਿੰਨੀਆਂ ਗੋਲੀਆਂ ਲੱਗੀਆਂ ਗੋਲੀਆਂ ਲੱਗੀਆਂ ਉਹਨਾਂ ਨੂੰ ਦੋ ਗੋਲੀਆਂ ਲੱਗੀਆਂ ਆ ਬਟ ਬਾਕੀ ਅਸੀਂ ਜਦੋਂ ਅਬਜ਼ਰਵੇਸ਼ਨ ਹੋਏਗੀ ਉਹਦੀ ਬੋਡੀ ਦੀ ਉਸ ਤੋਂ ਪਤਾ ਲੱਗ ਕਿੰਨੇ ਬੰਦੇ ਸੀ ਉਹ ਨਹੀਂ ਹੈ ਜੇ ਕੁਝ ਨਹੀਂ ਪਤਾ ਲੱਗਿਆ ਕਿਉਂਕਿ ਕੈਮਰੇ ਘੰਗਾ ਰਹੇ ਨੇ ਥਾਣੇ ਕਿੰਨੇ ਕੁ ਸੀ ਥਾਣੇ ਦੀ ਦੇਖੋ ਕਾਰਨ ਜਦੋਂ ਉਹ ਲੜਕੀ ਆਏਗੀ ਸਾਰੀ ਤਫ਼ਤੀਸ਼ ਚੱਲੇਗੀ ਤਫ਼ਤੀਸ਼ ਵਿੱਚ ਪਤਾ ਲੱਗੇਗਾ ਮੈਡਮ ਕੋਈ ਪੁਰਾਣਾ ਰਜਿਸਟਰ ਨਹੀਂ ਸੀ ਕਿ ਇਹ ਇਸ ਵੇਲੇ ਅਜੇ ਕੁਝ ਨਹੀਂ ਕੀਤਾ ਜਾ ਸਕਦਾ ਕਿਉਂਕਿ ਕੋਈ ਸ਼ੌਟ 150 ਮੀਟਰ ਤੇ ਲੋਕ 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 ਕਹਿ ਰਹੇ ਕਿ ਨਾਮ ਲੈਣਾ ਨਹੀਂ ਬੰਦ ਪਈਆਂ ਸਾਰੀਆਂ ਉੱਥੇ ਸਾਡੇ ਕੋ ਬਿਆਨ ਆ ਗਏ ਉੱਥੇ ਕੀ ਵੇਖਦੇ ਤੁਸੀਂ ਦੇਖੋ ਜੇ ਲਾਈਟਾਂ ਬੰਦ ਪਈਆਂ ਤੇ ਬਹੁਤ ਮਾੜੀ ਗੱਲ ਹੈ ਇਹ ਸਾਡਾ ਨਹੀਂ ਇਹ ਕਾਰਪੋਰੇਸ਼ਨ ਦਾ ਹਿੱਸਾ ਹੈ ਲਾਈਟਾਂ ਚਲਾਉਣਾ ਪੁਲਿਸ ਦਾ ਕੰਮ ਹੈ ਇਹਨੂੰ ਇਨਵੈਸਟੀਗੇਸ਼ਨ ਕਰਨਾ ਹੁਣ ਆਪਾਂ ਨੇ ਕਿਹਨਾਂ ਥਾਣੇ ਦੇ ਉੱਤੇ ਕੈਮਰੇ ਥਾਣੇ ਦੇ ਕੈਮਰੇ ਵੀ ਚੱਲਦੇ ਪਏ ਆ ਦੂ ਕੋਈ ਲੋਕ ਨਹੀਂ ਕਰ ਰਿਹਾ ਇਹੋ ਜਿਹੀ ਗੋਲੀ ਐਹੋ ਜਿਹੀ ਕਟਨਾ ਹੋ ਜਵੇ ਥਾਣੇ ਦੇ ਕੋਲ ਐਹੋ ਜਿਹੀ ਕਟਨਾ ਹੋ ਜਵੇ ਗੋਲੀ ਚਲਾ ਕੇ ਚੱਲ ਜਨ ਦਿਨ ਦਿਹਾੜੇ ਦਾ ਟਾਈਮ ਹੈ ਕੋਈ ਸਾਡੇ ਦੇਖੋ ਇੰਨਾ ਕਰਾਊਡ ਆ ਇੰਨਾ ਕਰਾਊਡ ਆ ਇੰਨੇ ਕਰਾਊਡ ਦੇ ਵਿੱਚ ਹੋ ਗਿਆ ਲੱਗਦਾ ਸਾਨੂੰ ਵੀ ਬਹੁਤ ਮਾੜੀ ਗੱਲ ਆ ਬਟ ਕ੍ਰਿਮੀਨਲ ਲੋਕ ਆ ਕ੍ਰਿਮੀਨਲ ਲੋਕ ਤੇ ਫਿਰ ਕੋਈ ਲੋਕ ਨਹੀਂ ਕ੍ਰਿਮੀਨਲ ਕਰ ਰਹੇ ਨੇ ਉੱਥੇ ਰੇਡੀਆਂ ਲਾਉਂਦੇ ਨੇ ਨਹੀਂ ਲਾਇਨ ਆਰਡਰ ਕੋ ਫੇਲ ਹੋ ਗਿਆ ਥਾਣੇ ਤੋਂ ਕੁਝ ਮੈਚ ਦੂਰੀ ਤੇ ਇਹਦਾ ਬੋਲੀ ਇਹਦੇ ਨਾਲ ਇਸ ਤਰ੍ਹਾਂ ਦੀ ਗੱਲ ਨਹੀਂ ਹੁੰਦੀ ਵੀ ਜੇ ਥਾਣੇ ਦੇ ਲਾਗੇ ਗੋਲੀ ਚੱਲ ਗਈ ਤੇ ਲਾਇਨ ਆਰਡਰ ਫੇਲ ਹੋ ਗਿਆ ਮੈਂ પોલીસ ਵੱਲੋਂ ਕੀ ਕਾਰਵਾਈ ਹੁਣ ਕੀਤੀ ਦੇਖੋ ਜੀ ਅਸੀਂ ਉਹਨਾਂ ਦੇ ਕੇਸ ਰਜਿਸਟਰ ਕਰਕੇ ਅਸੀਂ ਕਾਰਵਾਈ ਕਰ ਰਹੇ ਹਾਂ ਕਿ ਅਸੀਂ ਜਿਹੜੇ ਸਹੀ ਦੋਸ਼ੀ ਆ ਉਹਨਾਂ ਨੂੰ ਸਰਾਖਾਂ ਦੇ ਵਿੱਚ ਤੁਸੀਂ ਸੀਸੀਟੀਵੀ ਬਿਲਕੁਲ ਖੰਘਾ ਰਹੇ ਆ ਜੀ ਸਾਡੀਆਂ ਟੀਮਾਂ ਲੱਗੀਆਂ ਸਾਡੀਆਂ ਟੀਮਾਂ ਲੱਗੀਆਂ ਪਤਾ ਲੱਗਾ ਸੀ ਦੋ ਤੋਂ ਤਿੰਨ ਫੈਰ ਹੋਏ ਠੀਕ ਹੈ ਮਾਣੀ ਮੁੰਡੇ ਦੇ ਕੀ ਹਾਲਾਤ ਨੇ ਮਾਣੀ ਮੁੰਡੇ ਦੇ ਕੀ ਹਾਲਾਤ ਨੇ ਅਸੀਂ ਦੇਖ ਕੇ ਫਿਰ ਪਤਾ ਕਰਾਂਗੇ ਮੁੰਡੇ ਦੇ ਕੀ ਹਾਲਾਤ ਨੇ ਮੈਂ ਬਾਡੀ ਦੇਖ ਕੇ ਮੈਂ ਡੈਥ ਹੋ ਗਈ ਨਹੀਂ ਮੁੰਡੇ ਦੀ ਉਹ ਬੋਲਦੇ ਦਿੱਤਾ ਕਿ ਨਹੀਂ ਇਹਦੀ ਬੋਲਣਾ ਬੰਦ